ਸਿਸਟਰ ਅਕੋਰਡਿੰਗਲੀ ਜਿਹੜੀ ਚੈੱਕ ਕਰਾਂਗੇ ਆਪਣਾ ਇੱਥੇ ਨਿਯਤ ਨਵਜੀਵਨ ਕੇਂਦਰ ਚੱਲਦਾ ਹੈ ਜਿੱਥੇ ਵਿੱਚ ਆਪਾਂ ਪੇਸ਼ੈਂਟ ਜਿਹੜੇ ਹੁੰਦੇ ਐ ਨਸ਼ੇ ਵਾਲੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਦਾਖਲ ਕਰਦੇ ਆ ਤੋ ਇਹ 64ਏ ਦੇ ਵਿੱਚ ਜਿਵੇਂ ਮੈਡਮ ਨੇ ਤੁਹਾਨੂੰ ਦੱਸਿਆ ਕਿ ਕੁਝ ਪੇਸ਼ੈਂਟ ਦਾਖਲ ਸੀਗੇ ਤੇ ਉਹ ਸਾਡੇ ਕੋਲ ਲਾਸਟ 21 ਡੇਸ ਤੋਂ ਦਾਖਲ ਸੀ ਉਹਨੋਂ ਠੀਕ ਹੋ ਗਏ ਤੇ ਬਿਲਕੁਲ ਉਹਨਾਂ ਨੇ ਨਸ਼ਾ ਛੱਡਤਾ ਬਿਲਕੁਲ ਨਾਰਮਲ ਹੋ ਗਏ ਤੇ ਉਹਨਾਂ ਦਾ ਮੈਡਮ ਉਹਨਾਂ ਬਾਰੇ ਜਾਣਕਾਰੀ ਲੈਣ ਉਹਨਾਂ ਦੀ ਇੰਟਰਵਿਊ ਲੈਣ ਤੇ ਉਹਨੋਂ ਤੋਂ ਫੀਡਬੈਕ ਲੈਣ ਤੇ ਉਹਨਾਂ ਨੂੰ ਦੁਬਾਰਾ ਮਤਲਬ ਕਿ ਉਹ ਗਲਤ ਕੰਮ ਤੇ ਗਲਤ ਸੰਗਤ ਚ ਨਾ ਪੈਣ ਉਸ ਲਈ ਉਹਨਾਂ ਦੀ ਇਨਫੋਰਸ ਕਰਨ ਲਈ ਮੈਡਮ ਆ ਸਪੈਸ਼ਲਾਈਜ਼ਡ। ਉਹਦੇ ਨਾਲ ਟੇਬਲ ਟੌਪ ਵੀ ਹੋਈ ਮੈਡਮ ਨੂੰ ਕੁਝ ਡਿਸਕਸ਼ਨ ਹੋਇਆ। ਆ ਮੈਡਮ ਨੇ ਇਹ ਹੀ ਦੱਸਿਆ ਕਿ ਮਤਲਬ ਪੰਜਾਬ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਜਿਹੜੀ ਆਪਣੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਇਹ ਨਸ਼ਿਆਂ ਦੇ ਖਿਲਾਫ ਮਤਲਬ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਮਾਣਯੋਗ ਹਾਈ ਕੋਰਟ ਤੋਂ ਵੀ ਡਾਇਰੈਕਸ਼ਨਸ ਮਿਲੀਆਂ ਉਹਦੇ ਕੋਰਡੀਨੇਟਲੀ ਕੰਮ ਚੱਲ ਰਿਹਾ ਤੇ ਇਹ ਜਿਹੜੀ ਐਕਟੀਵਿਟੀ ਹੈ ਇਹ ਚੱਲਦੀ ਰਹੇਗੀ ਲੋਕਾਂ ਨੂੰ ਨਸ਼ਾ ਛੁਡਾ ਕੇ ਆ ਦੇਸ਼ ਦੀ ਬੁਖਤਾਰ ਹੈ ਉਹਦੇ ਵਿੱਚ ਆਪਾਂ ਲਗਾਤਾਰ ਲਿਆਉਂਦੇ ਰਵਾਂਗੇ ਤੇ ਅੱਗੇ ਵੀ ਜਿਹੜੇ ਪੇਸ਼ੈਂਟ ਇਸ ਤਰ੍ਹਾਂ ਦੇ ਫੋਨ ਵੀ ਨਸ਼ੇ ਵਾਲੇ ਉਹਨਾਂ ਨੂੰ ਦਾਖਲ ਕਰਾਂਗੇ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਕੇ ਅਸੀਂ ਨਸ਼ਾ ਨੂੰ ਜੜ ਜੜੋ ਚੱਕਾ ਪਟਨ ਦੇ ਹੱਲ ਕਰਾਂਗੇ ਹਾਂ ਸਮਰਾਲਾ ਦੇ ਨਵ ਜੀਵਨ ਕੇਂਦਰ ਵਿੱਚ ਹੁਣ ਤੱਕ ਕਿੰਨੇ ਨੇ ਜਿਹੜੇ ਪੇਸ਼ੈਂਟ ਨੇ ਇਲਾਜ ਕਰਾ ਰਹੇ ਹਨ ਇਹ ਆਪਣੇ ਹੁਣ ਇਸ ਟਾਈਮ ਤੇ 5 ਪੇਸ਼ੈਂਟ ਹੈ ਤੇ ਜਿਹੜੇ ਕਿ ਹੁਣ ਬਿਲਕੁਲ ਠੀਕ ਹੋ ਗਏ ਇਹਨਾਂ ਦੀ ਦਵਾਈ ਵੀ ਹੁਣ ਹੌਲੀ ਹੌਲੀ ਘਟਦੀ ਘਟਦੀ ਬਿਲਕੁਲ ਆਟੋਮੈਟਿਕ ਪਰ ਆਫ ਹੋ ਗਈ ਤੇ ਉਦੇ ਇਲਾਵਾ ਵੀ ਪੇਸ਼ੈਂਟ ਆਉਂਦੇ ਰਹਿੰਦੇ ਆ ਤੇ ਨਸ਼ਾ ਛਡਾਊ ਦੇ ਇਲਾਵਾ ਹੋਰ ਕਈ ਸੈਕ੍ਰੈਟਿਕ ਬਿਮਾਰੀਆਂ ਦੇ ਵੀ ਪੇਸ਼ੈਂਟ ਆਉਂਦੇ ਰਹਿੰਦੇ ਤੇ ਫਸਟ ਟਾਈਮ ਤੇ ਜਿਹੜੇ ਪੰਜ ਪੇਸ਼ੈਂਟ ਬਿਲਕੁਲ ਠੀਕ ਹੋ ਗਏ ਜੀ ਮੇਰਾ ਸਿਵਲ ਹਸਪੀਟਲ ਸਮਰਾਲਾ ਵਿਜ਼ਿਟ ਕਰਨ ਦਾ ਪਰਪਸ ਹੈਗਾ ਜਿਹੜੇ ਇੱਥੇ ਐਨਡੀਪੀਐਸ ਦੇ ਜਿਹੜੇ ਸੀ 64 ਐਂਡੀਪੀਐਸ ਐਕਟ ਦੇ ਤਹਿਤ ਕੁਝ ਜਿਹੜੇ ਸੀਗੇ ਅਕਿਊਜ਼ ਉਹਨਾਂ ਦੀ ਵਿਲਿੰਗਨੈਸ ਲੈ ਕੇ ਉਹਨਾਂ ਨੂੰ 3 ਵੀਕਸ ਦਾ ਜਿਹੜਾ ਡੀ ਐਡਿਕਸ਼ਨ ਦਾ ਕੋਰਸ ਹੁੰਦਾ ਉਹਦੇ ਲਈ ਇਥੇ ਸਮਰਾਲਾ ਤੇ ਜਿਹੜਾ ਇਹਨਾਂ ਦਾ ਕੀ ਨਵ ਜਦੋਂ ਨਵ ਜੀਵਨ ਕੇਂਦਰ ਉੱਥੇ ਐਡਮਿਟ ਕੀਤੇ ਹੋਏ ਹੈਗੇ ਸੋ ਜਸਟ ਐਜ਼ ਅ ਰੂਟੀਨ ਚੈੱਕ ਮੈਂ ਉੱਥੇ ਵਿਜ਼ਿਟ ਕਰਨ ਆਈ ਸੀ ਕਿ ਇੱਥੇ ਸਿਸਟਮ ਹੈਗਾ ਔਰ ਉਹਨਾਂ ਨਾਲ ਜਿਹੜੇ ਅ ਅਪੁਆਇੰਟਮੈਂਟਸ ਹੈਗੇ ਉਹਨਾਂ ਨਾਲ ਜਿਹੜੇ ਪੇਸ਼ੈਂਟਸ ਆ ਉਹਨਾਂ ਨਾਲ ਗੱਲਬਾਤ ਵੀ ਕਰਨ ਆਈ ਸੀ ਕਿ ਤੁਹਾਨੂੰ ਇਹ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਨੇ ਵੀ ਪ੍ਰੋਵਾਈਡ ਕੀਤੀ ਹੋਈ ਹੈ ਕਿ ਜਿਹੜੇ ਵਿਲਿੰਗ ਹੈ ਡਰੱਗਸ ਨੂੰ ਕੰਜ਼ਿਊਮ ਕਰਦੇ ਹੋ ਐਕਸੈਪਟ ਕਰਦੇ ਕਿ ਅਸੀਂ ਵਿਲਿੰਗ ਹੈਗੇ ਬੜਾ ਡੀ ਐਡਿਕਸ਼ਨ ਦਾ ਕੋਰਸ ਅਵੇਲ ਕਰਨ ਲਈ ਉਹਨਾਂ ਨੇ ਜਿਹੜੇ ਵੀ ਇੱਥੇ ਹੈਗੇ ਪੰਜ ਲੜਕੇ ਸੀਗੇ ਸਾਰਿਆਂ ਨੇ ਅਪਰੀਸ਼ੀਏਟ ਕੀਤਾ ਕਿ ਬੜੀ ਵਧੀਆ ਫੈਸਿਲਿਟੀ ਹੈ ਉਹ ਜਿਹੜੇ ਇੱਥੇ ਡਾਕਟਰ ਨਮਨੀਤ ਹੈਗੇ ਦੇਖਦੇ ਹੋਰ ਐਸ ਐਮਓ ਸਾਹਿਬ ਇਹ ਦੋਨੋਂ ਮੈਨੂੰ ਇੱਥੇ ਮਿਲੇ ਤੇ ਉਹ ਬੜਾ ਅਪਰੀਸ਼ੀਏਟ ਕਰ ਰਹੇ ਸੀ ਕਿ ਸਾਨੂੰ ਵੀ ਇਦਾਂ ਦੀ ਚੀਜ਼ ਇਸ ਚੀਜ਼ ਦਾ ਪਤਾ ਨਹੀਂ ਸੀਗਾ ਨੂੰ ਲੜਕੇ ਰਿਮੋਰਸਫੁਲ ਵੀ ਸੀਗੇ ਵੀ ਅਸੀਂ ਨਸ਼ਾ ਨੂੰ ਛੱਡਾਂਗੇ ਕਾਫੀ ਰਿਜ਼ੋਲਵ ਦੱਸਦਾ ਰਹੇ ਹੈ ਤੇ ਅਸੀਂ ਵੀ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਬਾਹਰ ਜਾ ਕੇ ਵੀ ਇਹ ਜਿਹੜੀ ਫੈਸਿਲਿਟੀ ਹੁੰਦੀ ਹੈ ਫ੍ਰੀ ਦੀ ਮੈਡੀਕਲ ਫੈਸਿਲਿਟੀ ਹੈ ਤੁਹਾਡੀ ਲਾਈਫ ਚੇਂਜ ਕਰ ਸਕਦੀ ਹੈ ਉਹਦੇ ਬਾਰੇ ਗੱਲਬਾਤ ਕੀਤੀ ਤੇ ਆਮ ਵੈਰੀ ਹੈਪੀ ਟੂ ਸੀ ਕਿ ਜਿਹੜਾ ਸਿਵਲ ਹਸਪੀਟਲ ਸਮਰਾਲਾ ਹੈ ਬਹੁਤ ਹੀ ਸਾਫ ਸੁਥਰਾ ਵੈਰੀ ਹਾਈਜੀਨਿਕ ਹੈ ਆਈ ਕੰਗ੍ਰੈਚੁਲੇਟਡ ਡਾਕਟਰ ਸਾਹਿਬ ਆਲਸੋ ਕਿ ਤੁਸੀਂ ਬਹੁਤ ਨੀਤਾ ਇੱਕ ਵਾਰੀ ਇਨੀਸ਼ੀਅਲੀ ਦੇਖ ਕੇ ਆਈ ਵਾਸ ਆਲਸੋ ਪਲੇਜ਼ੈਂਟਲੀ ਸਰਪ੍ਰਾਈਜ਼ ਕਿ ਇੰਨਾ ਵਧੀਆ ਮਾਹੌਲ ਰੱਖੋਗੇ ਤਾਂ ਜਿਹੜੇ ਪੇਸ਼ੈਂਟਸ ਹੁੰਦੇ ਜਲਦੀ ਉਹ ਹੀ ਕੋਲ ਵੀ ਮੋਟੀਵੇਟ ਹੁੰਦੇ ਸੋ ਬੇਸਿਕ ਪਰਪਸ ਮੇਰਾ ਸਿਗਾ ਕਿ ਜਿਹੜੇ ਸਾਡੇ ਚੌਥੇ ਵਿੱਚ ਇਨਵਿਟ ਚੌਥੇ ਜੀ ਦੀ ਕਾਰਵਾਈ ਜਸੀਂ ਇਥੇ ਡੀ ਐਡਿਕਸ਼ਨ ਲਈ ਰੱਖੇ ਸੀਗੇ ਉਹ ਉਹਨਾਂ ਦਾ ਸਕਸੈਸਫੁਲੀ ਕੋਰਸ ਹੋ ਗਿਆ ਡਾਕਟਰ ਸਾਹਿਬ ਨੇ ਵੀ ਡਾਕਟਰ ਨਮੀਤ ਜਿਹੜਾ ਕਿ ਐਡ ਕਰਦੇ ਇਹਨਾਂ ਦਾ ਉਹਨਾਂ ਨੇ ਵੀ ਦੱਸਿਆ ਕਿ ਸਾਰਿਆਂ ਨੇ ਪੋਜੀਟਿਵਲੀ ਕੋਆਪਰੇਟ ਕੀਤਾ ਐ ਐਂ ਸਾਨੂੰ ਉਮੀਦ ਹੈ ਕਿ ਉਹ ਨਸ਼ਾ ਛੱਡਣ ਦੇ ਜ਼ਰੀਏ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ सबसक्राइब करना ना भूलो बेल आइकोन भी ऑन कर दो ताके जो भी नवी तो नवी कोई न्यूज अपलोड करिए तो, तो तक जल्द तो जल्द पहुंच जाए सो सबसक्राइब जन टीवी